ਗੱਲ ਜੀ ਸਾਰਿਆਂ ਨੂੰ। ਮੈਂ ਆਪਣੇ ਔੜ ਪਿੰਡ ਵਿਖੇ ਖੂਨਦਾਨ ਕੈਂਪ ਲਗਾ ਰਿਹਾ ਹਾਂ, ਜੋ ਕਿ ਬਲੱਡ ਬੈਂਕ ਪੀਜੀਆਈ ਵੱਲੋਂ ਲੱਗ ਰਿਹਾ ਹੈ ਤੇ ਜਿਹੜਾ ਸਥਾਨ ਆ ਉਹ ਹੈਗਾ ਕਿ ਪਾਵਰ ਹਾਊਸ ਜਿੰਮ ਔੜ, ਦੋ ਸੜਕਾਂ ਦੇ ਵਿਚਾਲੇ ਆ। ਤੇ ਸਾਰੇ ਵੀਰਾਂ ਨੂੰ, ਸਾਰੇ ਪਿੰਡ ਵਾਲਿਆਂ ਨੂੰ, ਸਾਰੇ ਨਗਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਵੀਰ ਜਿਹੜੇ ਡੋਨਰ ਵੀਰ ਆ, ਇੱਥੇ ਖੂਨਦਾਨ ਦਾ ਵੱਧ ਤੋਂ ਵੱਧ ਸਾਨੂੰ ਆ ਕੇ ਸਾਡੇ ਨਾਲ ਹੌਸਲਾ ਵਧਾਈ ਕਰਨ। ਤੇ ਬਾਕੀ ਦੋ ਗੱਲਾਂ ਜ਼ਰੂਰ ਕਰਨੀਆਂ ਸੀਗੀਆਂ ਕਿ ਜਿਹੜੇ ਪੀਜੀਆਈ ਦਾ ਜਿਹੜਾ ਇਹ ਬਲੱਡ ਕੈਂਪ ਆ, ਇਹ ਇੱਕ ਦਿਨ ਪਹਿਲਾਂ ਕਿਸੇ ਨੇ ਕੋਈ ਡਰਿੰਕ ਨਾ ਕੀਤੀ ਹੋਵੇ ਤੇ ਇੱਕ ਇਹ ਕੋਈ ਤਾਜ਼ਾ ਵੀ ਕੋਈ ਇਹਦੇ ਸੱਟ ਚੋਟ ਨਾ ਲੱਗੀ ਹੋਵੇ, ਕਿ ਉਸ ਨੂੰ ਉਹ ਕੈਂਸਲ ਕਰ ਦਿੰਦੇ ਆ। ਬਾਕੀ ਤਾਂ ਬੀਪੀ ਦਾ ਅਪਡੇਟ ਜੇ ਹੋਇਆ ਤਾਂ ਉਹਦੀ ਵੀ ਇੱਕ ਓਬਜੈਕਸ਼ਨ ਹੁੰਦਾ ਹੈ। ਤੇ ਇਹ ਗੱਲਾਂ ਮੇਰੇ ਵੀਰ, ਮੈਂ ਇਸ ਕਰਕੇ ਮੈਸੇਜ ਪਾਇਆ ਕਿ ਇਹ ਦੋ ਤਿੰਨ ਗੱਲਾਂ ਦਾ ਜ਼ਰੂਰ ਧਿਆਨ ਰੱਖਣ। ਤੇ ਬਾਕੀ ਵੀਰੋ, ਜਿੱਥੇ ਇੱਕ ਬਹੁਤ ਵੱਡਾ ਸੰਦੇਸ਼ ਔੜ ਦਾ ਆ ਰਿਹਾ ਨਸ਼ੇ ਪ੍ਰਤੀ, ਤੇ ਇੱਕ ਮੇਰੀ ਵੀ ਬੜੀ ਟਾਈਮ ਤੋਂ ਮਨ ਦੀ ਤਮੰਨਾ ਸੀ ਕਿ ਮੈਂ ਪੀਜੀਆਈ ਨੂੰ ਕੈਂਪ ਦੇਣਾ ਆ। ਔਰ ਇਹ ਮੈਂ ਔੜ ਵਿਖੇ ਚੌਦ੍ਹਵਾਂ ਕੈਂਪ ਮੈਂ ਆਪਣਾ ਲਵਾ ਰਿਹਾ। ਪਹਿਲਾਂ ਮੈਂ ਆਪਣੇ ਪਿੰਡ ਲਵਾਉਂਦਾ ਸੀਗਾ, ਪਿਛਲੀ ਵਾਰ ਡਾਕਟਰ ਰਕੇਸ਼ ਦੇ ਲਗਾਇਆ ਸੀਗਾ ਤੇ ਇਹ ਮੇਰਾ ਚੌਦ੍ਹਵਾਂ ਕੈਂਪ ਆ। ਤੇ ਜੇ ਆਪਾਂ ਇੱਥੇ ਮੈਂ ਪੀਜੀਆਈ ਵਾਲਿਆਂ ਨਾਲ ਵਾਅਦਾ ਕੀਤਾ ਕਿ ਸੌ ਪਲੱਸ ਮੈਂ ਬਲੱਡ ਡੋਨਰ ਕਰਕੇ ਦਊਂਗਾ, ਤੇ ਮੇਰੇ ਵਾਸਤੇ ਔਰ ਮੇਰੇ ਵੀਰਾਂ ਵਾਸਤੇ, ਜਿਹੜੇ ਮੇਰੇ ਵੀਰ ਮੇਰੇ ਨਾਲ ਸਾਰੇ ਮੇਰੇ ਨਾਲ ਔੜ ਵਾਸੀ ਤੇ ਪਿੰਡਾਂ ਦੇ ਆਲੇ ਦੁਆਲੇ ਵਾਸੀ ਮੇਰੇ ਨਾਲ ਖੜ੍ਹੇ ਆ, ਤੇ ਰੂਬੀ ਭਾਜੀ ਦਾ ਕਾਫੀ ਸਹਿਯੋਗ ਆ ਜਿੰਮ ਦੇ ਵਿੱਚ, ਉਹਨਾਂ ਦਾ ਜਿੰਮ ਵੀ ਆ ਤੇ ਉਹ ਡੋਨਰ ਵੀ ਕਾਫੀ ਬੁਲਾ ਰਹੇ ਆ। ਤੇ ਇਹ ਇੱਕ ਬਹੁਤ ਵੱਡਾ ਮਤਲਬ ਮੈਸੇਜ ਜਾਊਗਾ ਕਿ ਇੱਕ ਨਸ਼ੇ ਪ੍ਰਤੀ ਛੱਡ ਕੇ ਵੀ ਇੱਕ ਸੌ ਪਲੱਸ ਜਦੋਂ ਪੀਜੀਆਈ ਨੂੰ ਇੱਕ ਡੋਨਰ ਜਾਊਗੇ, ਤਾਂ ਇੱਕ ਇਹ ਸੇਵਾ ਦੀ ਭਾਵਨਾ ਵੀ ਮੇਰੇ ਖਿਆਲ ਦੇ ਵਿੱਚ ਸੌ ਦੇ ਵਿੱਚੋਂ ਜੇ ਦਸ ਬੰਦਿਆਂ ਨੂੰ ਵੀ ਆ ਗਈ, ਸ਼ਾਇਦ ਜਿਹੜੀ ਲਹਿਰ 'ਤੇ ਅਸੀਂ ਚੱਲ ਰਹੇ ਹਾਂ ਤੇ ਸਾਡੇ ਵੀਰ ਇਸ ਲਹਿਰ 'ਤੇ ਚੱਲਣਗੇ। ਤੇ ਮੈਂ ਇੰਨਾ ਹੀ ਕੁਛ ਕਹਿੰਦਾ ਹੋਇਆ ਸਾਰੇ ਨਗਰ ਵਾਸੀਆਂ ਨੂੰ, ਜਿਹੜੇ ਮੇਰੇ ਵੀਰ ਨੂੰ ਆਪਣੇ ਸੁਣਦੇ ਆ, ਮੇਰੇ ਵੀਰ ਨਾਲ ਅਟੈਚ ਆ, ਮੈਂ ਉਹਨਾਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡਾ ਸਾਰੇ ਵੀਰ ਪੂਰਾ ਸਾਡਾ ਸਹਿਯੋਗ ਦਿਓ ਕਿ ਜਿਹੜੇ ਆਪਾਂ ਪੀਜੀਆਈ ਨੂੰ ਆਪਾਂ ਬਲੱਡ ਦੇ ਸਕੀਏ। ਤੇ ਉੱਥੇ ਜਿਹੜਾ ਹੈ ਕਿ ਬਲੱਡ ਪੂਰਾ ਫਰੈਸ਼ ਹੀ ਲੈਣਾ ਹੁੰਦਾ ਉਹਨਾਂ ਨੇ, ਕਿਉਂਕਿ ਉੱਥੇ ਸੱਤ ਸਾਲ ਦਾ ਬੱ- ਸੱਤਵੇਂ ਮਹੀਨੇ ਵਾਲਾ ਬੱਚਾ ਵੀ ਹੁੰਦਾ ਆ, ਅੱਠਵੇਂ ਮਹੀਨੇ ਵਾਲਾ ਬੱਚਾ ਵੀ ਹੁੰਦਾ, ਸੀਰੀਅਸ ਕੇਸ ਹੁੰਦੇ ਆ। ਕਿ ਮੇਰੇ ਵੀਰ ਕੋਈ ਵੀ ਕੋਈ ਇੱਦਾਂ ਦੀ ਪੇਨ ਕਿਲਰ ਨਾ ਖਾ ਕੇ ਆਇਓ। ਤੇ ਬਾਕੀ ਤੁਹਾਨੂੰ ਦੱਸਿਆ ਕਿ ਇੱਕ ਦਿਨ ਪਹਿਲਾਂ ਕੋਈ ਡਰਿੰਕ ਨਾ ਕੀਤੀ ਹੋਵੇ, ਕੋਈ ਤਾਜ਼ੀ ਸੱਟ ਚੋਟ ਨਾ ਲੱਗੀ ਹੋਵੇ ਤੇ ਬੀਪੀ ਅਪ ਨਾ ਹੋਵੇ। ਤੇ ਵੀਰੋ, ਮੈਂ ਤੁਹਾਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ, ਵੀਰੋ ਜ਼ਰੂਰ ਪਹੁੰਚਣਾ ਛੱਬੀ ਤਰੀਕ ਪਾਵਰ ਹਾਊਸ ਜਿਮ। ਧੰਨਵਾਦ ਜੀ।
ਉਹ ਬੱਗੇ ਬੱਗੇ ਬੈਲ ਰੱਖਣੇ, ਬਈ ਰਨ ਰੱਖਣੀ ਕਬੂਤਰ ਵਰਗੀ, ਬੱਗੇ ਬੱਗੇ ਬੈਲ ਰੱਖਣੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਲੋਕ ਗਾਇਕ ਸੋਹਣ ਸ਼ੰਕਰ। ਛੱਬੀ ਮਈ ਦਿਨ ਐਤਵਾਰ ਨੂੰ ਔੜ ਵਿਖੇ ਪਾਵਰ ਹਾਊਸ ਜਿੰਮ ਬਹੁਤ ਵੱਡਾ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਸੋ ਸਾਰਿਆਂ ਨੂੰ ਉੱਥੇ ਪਹੁੰਚਣਾ, ਇਸ ਖੂਨਦਾਨ ਕੈਂਪ ਦਾ ਹਿੱਸਾ ਬਣਨਾ। ਤਕਨੀਕੀ ਸਹਿਯੋਗ ਪੀਜੀਆਈ ਬਲੱਡ ਬੈਂਕ ਚੰਡੀਗੜ੍ਹ ਔਰ ਜਸਵੀਰ ਸਿੰਘ ਜੀ ਬਹਿਲੂਰ ਕਲਾਂ ਵਾਲੇ ਸਾਡੇ ਵੀਰ, ਜਿਨ੍ਹਾਂ ਦੇ ਉਦਮ ਸਦਕਾ ਇਹ ਕੈਂਪ ਲਗਵਾਇਆ ਜਾ ਰਿਹਾ। ਸੋ ਤੁਸੀਂ ਵੀ ਪਹੁੰਚੋ, ਇਸ ਖੂਨਦਾਨ ਕੈਂਪ ਦਾ ਹਿੱਸਾ ਬਣੋ। ਸਤਿ ਸ਼੍ਰੀ ਅਕਾਲ ਜੀ।